ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਪੁਲਿਸ ਤੁਹਾਨੂੰ ਸਕਰੀਨ ਤੇ ਪੱਬਾ ਭਾਰ ਹੁੰਦੀ ਦਿਖਾਈ ਦੇ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਪਾਇਲ ਦੇ ਦੁਰਾਹਾ ਦੇ ਵਿੱਚ ਪੁਲਿਸ ਦੇ ਵੱਲੋਂ ਸ਼ੱਕੀ ਘਰਾਂ ਦੇ ਵਿੱਚ ਰੇਡ ਕੀਤੀ ਜਾ ਰਹੀ ਹੈ ਤਾਂ ਕਿ ਨਸ਼ਾ ਤਸਕਰਾਂ ਨੂੰ ਫੜਿਆ ਜਾ ਸਕੇ। ਤੁਸੀਂ ਦੇਖ ਸਕਦੇ ਹੋ ਇੱਕ ਘਰ ਦੀਆਂ ਤਸਵੀਰਾਂ, ਜਿੱਥੇ ਪੁਲਿਸ ਦੇ ਵੱਲੋਂ ਘਰ ਦਾ ਕੱਲਾ ਕੱਲਾ ਜਿਹੜਾ ਕੋਨਾ ਉਹ ਛਾਣਿਆ ਜਾ ਰਿਹਾ ਹੈ ਤਾਂ ਕਿ ਨਸ਼ਾ ਤਸਕਰਾਂ ਤੇ ਜਿਹੜੀ ਹੈ ਉਹ ਸਖਤੀ ਨਾਲ ਨੱਥ ਪਾਈ ਜਾ ਸਕੇ। ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਵਿੱਚ ਲੇਡੀਜ਼ ਮਹਿਲਾਵਾਂ ਵੀ ਜਿਹੜੀਆਂ ਏ ਉਹ ਇਸ ਰੇਡ ਦੇ ਦੌਰਾਨ ਘਰਾਂ ਦੇ ਵਿੱਚ ਤਲਾਸ਼ੀ ਕਰਦੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਏ। ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਨੇ ਕਿਹਾ ਕਿ ਅਸੀਂ ਹੋਰ ਵੀ ਜਿਹੜੇ ਖੇਤਰਾਂ ਦੇ ਵਿੱਚ ਇਸੇ ਤਰ੍ਹਾਂ ਜਿਹੜੀ ਹੈ ਉਹ ਤਲਾਸ਼ ਜਾਰੀ ਰੱਖਾਂਗੇ।
ਅੱਜ ਮਾਨਯੋਗ ਡੀਜੀਪੀ ਸਾਹਿਬ ਅਤੇ ਐਸਐਸਪੀ ਖੰਨਾ ਮੈਮ ਦੇ ਨਿਰਦੇਸ਼ ਅਨੁਸਾਰ ਅਸੀਂ ਉਰੇ ਇੱਕ ਪੂਰੇ ਪਾਇਲ ਸਬ ਡਿਵੀਜ਼ਨ ਕਾਸੋ ਆਪਰੇਸ਼ਨ ਚਲਾ ਰਹੇ ਹਾਂ ਜੀ।
ਸਰ, ਕਿਹੜੇ ਕਿਹੜੇ ਪਿੰਡ 'ਚ ਕਾਸੋ ਆਪਰੇਸ਼ਨ ਚਲਾਇਆ ਗਿਆ ਜੀ?
ਹਜੇ ਅਸੀਂ ਮੇਨਲੀ ਸਟਾਰਟਿੰਗ ਅਸੀਂ ਇਧਰੋਂ ਕੀਤੀ ਹੈ, ਬਟ ਹਜੇ ਸਾਡੇ ਹੋਰ ਵੀ ਦੋ ਚਾਰ ਪਿੰਡ ਜਿਹੜੇ ਸਾਡੇ ਡਰੱਗ ਹੌਟਸਪੌਟਸ ਨੂੰ ਟਾਰਗੇਟ ਤੇ ਨੇ। ਜਦੋਂ ਇੱਕ ਵਾਰੀ ਕਾਸੋ ਆਪਰੇਸ਼ਨ ਹੋ ਜਾਏਗਾ, ਅਸੀਂ ਉਸ ਤੋਂ ਬਾਅਦ ਬੈਟਰ ਡਿਸਕਲੋਜ਼ ਕਰ ਸਕਦੇ ਹਾਂ ਜੀ।
ਸਰ, ਕੋਈ ਰਿਕਵਰੀ ਹੋਈ ਇਸ ਮਾਮਲੇ 'ਚ?
ਉਹ ਅਸੀਂ ਕਰ ਰਹੇ ਹਾਂ ਜੀ ਹਜੇ, this is the first spot. ਜਿਵੇਂ ਜਿਵੇਂ ਸਾਡੀ ਹੋਰ ਅੱਗੇ ਅ, ਅਸੀਂ ਆਪਰੇਸ਼ਨ ਕਰਾਂਗੇ, ਵੀ ਆਰ ਸ਼ੋਰ ਕਿ by end of day we'll recover drugs.
ਇਸ ਮਤਲਬ ਮੁੱਦੇ ਤੇ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ?
ਅ, ਇੱਕ ਤੇ ਇੱਕ ਤਾਂ ਪੰਦਰਾਂ ਅਗਸਤ ਦੇ ਮੱਦੇਨਜ਼ਰ ਵੀ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਅਤੇ ਜਿਵੇਂ ਸੀਐਮ ਸਾਹਿਬ ਤੇ ਡੀਜੀ ਸਾਹਿਬ ਦਾ ਅ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਨਿ- ਨਿਰਦੇਸ਼ ਹੈ, ਉਸ ਹਿਸਾਬ ਨਾਲ ਅਸੀਂ ਇੱਕ ਕਾਸੋ ਆਪਰੇਸ਼ਨ ਚਲਾ ਰਹੇ ਹਾਂ।
ਸਰ, ਜਿਸ ਤਰ੍ਹਾਂ ਕਿ ਤੁਸੀਂ ਅੱਜ ਸਤਨਾਮ ਨਗਰ ਪਹੁੰਚੇ ਹੋ, ਕੀ ਇੱਥੇ ਕੋਈ ਮੋਟਰਸਾਈਕਲ ਵਗੈਰਾ ਵੀ ਬਰਾਮਦ ਹੋਏ ਨੇ ਜੀ?
ਉਰੇ ਸਾਨੂੰ ਇੱਕ ਮੋਟਰਸਾਈਕਲ ਮਿਲਿਆ ਹੈ ਜੋ ਬਿਨਾਂ ਨੰਬਰੀ ਹੈ। ਅਸੀਂ ਉਹਨੂੰ ਦੋ ਸੌ ਸੱਤ ਚ ਬੰਦ ਕਰ ਰਹੇ ਹਾਂ। ਅਗਰ ਸਾਨੂੰ ਕੋਈ ਹੋਰ ਵੀ ਇਹੋ ਜਿਹਾ ਵਹੀਕਲ ਮਿਲੇਗਾ, ਉਸ ਦੇ ਅਗੇਂਸਟ ਵੀ ਅਸੀਂ ਲੀਗਲ ਐਕਸ਼ਨ ਲਵਾਂਗੇ ਜੀ।